ਦਲਬੀਰੋ ਭੈਣ।
ਹਾਂਜੀ।
ਮੈਂ ਕਿਹਾ ਸੂਟ ਵੇਖ ਮਨਪ੍ਰੀਤ ਵਾਸਤੇ, ਦੋ ਕੁ ਲੈ ਦਈਏ ਖੁੱਲੇ ਖੁੱਲੇ ਆਹੋ, ਖੁੱਲੇ ਖੁੱਲੇ ਜਿਹੇ ਦੋ ਕੁ ਸੀ ਦਿੰਨੇ ਆ।
ਮਨਪ੍ਰੀਤ ਵਾਸਤੇ ਲਏ ਆ? ਭੈਣ ਜੀ, ਰੰਗ ਤਾਂ ਸਾਰੇ ਸੋਹਣੇ।
ਆਹੋ।
ਜਿਹੜਾ ਮਰਜ਼ੀ ਤੁਸੀਂ ਲੈ ਦਿਓ।
ਪਰ ਇੱਕ ਗੱਲ ਹੈਗੀ ਓ।
ਹਾਂਜੀ।
ਮਨਜੋਤ ਘਰ ਹੁੰਦਾ ਨਾ, ਹਾਂ, ਉਹਨੇ ਆਪਣੀ ਮਰਜ਼ੀ ਦੇ ਲੈਣੇ ਸੀ ਭੈਣ ਜੀ।
ਇਹ ਤੇ ਗੱਲ।
ਆਪਣੀ ਮਰਜ਼ੀ ਦੇ ਰੰਗ ਖਰੀਦਣੇ ਸੀ। ਹੁਣ ਮੈਂ ਵੀ ਢਿੱਡ 'ਚ ਪਾ ਕੇ ਸਾਰਾ ਕੁਝ ਪਰੇਸ਼ਾਨੀ ਦੇ ਨਾਲ ਹੀ ਵੀ ਚੱਲ ਕੁੜੀ ਆਖੇ ਨਾ, ਮੈਂ ਹੁਣ ਉਦਣ ਦੀ ਆਈ ਆ ਤੇ ਮੈਨੂੰ ਕਿਹੜਾ ਲੈ ਕੇ ਦਿੱਤਾ ਵਾ।
ਆਹ, ਇਹ ਤੇ ਗੱਲ ਠੀਕ ਹੈ, ਉਹਨੇ ਕਹਿਣਾ ਹੀ ਆ।
ਤੇ ਪਾਉਣੇ ਤੇ ਸੂਟ ਘਰੋਂ ਹੀ ਆ।
ਹਾਂ, ਫਿਰ ਘਰੋਂ ਹੀ ਪਾਉਣੇ।
ਰੋਟੀ ਵੀ ਖਾਣੀ, ਸੂਟ ਵੀ ਪਾਉਣੇ, ਸਭ ਕੁਝ ਹੀ ਖਾਣਾ ਪੀਣਾ ਵਾ।
ਸਾਰੇ ਕੰਮ ਕਰਨੇ ਭੈਣ ਜੀ।
ਚਲੋ ਉਹ ਵੀ ਉੱਥੇ ਰਾਜੀ ਬਾਜੀ ਰਵੇ, ਆਊਗਾ ਹੀ ਨਾ ਆਪਣੇ ਘਰ ਇੱਕ ਦਿਨ।
ਰਾਜੀ ਬਾਜੀ ਚਲੋ ਆਵੇ।
ਆਹੋ, ਪਰ ਦੁੱਖ ਤੇ ਬੜਾ ਹੀ ਚੰਗਾ ਤੇ ਕੁਛ ਨਹੀਂ ਉਹ ਲੱਗਣ ਡਿਆ। ਹੋਇਆ ਕੁਛ ਨਹੀਂ ਵੀਰ, ਏਦਾਂ ਹੀ ਕਈ ਘਰਾਂ ਦੀਆਂ ਮਜਬੂਰੀਆਂ, ਕਈ ਪਰੇਸ਼ਾਨੀਆਂ ਤਾਂ ਕਰਕੇ। ਹਾਂ, ਆ ਵੀ ਸੋਹਣਾ ਓਦਾਂ ਤੇ। ਆਹ
ਸਾਰੇ ਸੋਹਣੇ ਹੈ।
ਹਾਂ, ਆ ਵੀ ਸੋਹਣਾ ਓਦਾਂ ਤੇ, ਹਨਾ?
ਮਨਪ੍ਰੀਤ ਨੂੰ ਸਾਰੇ
ਸੋਹਣੇ ਲੱਗਣੇ ਆ। ਹਾਂ, ਪਿੰਕ ਵੀ ਹੈਗਾ ਵਾ। ਵੇਖ ਲਓ ਕਿਹੜਾ ਲਈਏ। ਗਾਜਰੀ ਆ ਹੋਈ ਵੀ ਹੈਗਾ। ਸੂਟ ਤੇ ਬਥੇਰੇ ਭਰਾ ਸੀਤੇ ਆ, ਬਹੁਤ ਸੂਟ ਵਾ, ਪਰ ਮੈਂ ਫੇਰ ਰੰਗ ਸਾਰੇ ਇੱਕੋ ਜਿਹੇ ਹੁੰਦੇ, ਰੰਗ ਤੇ ਉਹੀ ਹੀ ਹੁੰਦੇ ਆ, ਸੂਟ ਹੀ ਜ਼ਿਆਦੇ ਬੀਬੀਆਂ ਦੇ।
ਜਿੰਨੇ ਮਰਜ਼ੀ ਹੋਣ ਫਿਰ ਵੀ ਉਹ ਤੈਨੂੰ ਪਤਾ ਅੱਜ ਕੱਲ੍ਹ ਕੁੜੀਆਂ।
ਜਾਂ ਉਹਨੂੰ ਆਵਾਜ਼ ਮਾਰਾਂ, ਵੇਖ ਲੂਗੀ ਕਿ ਜਾਂ ਆਪੇ ਲੈ ਲਈਏ ਏਦਾਂ ਹੀ?
ਚਲੋ ਆਪੇ ਲੈ ਲਓ, ਉਹਨੇ ਤਾਂ ਕੋਈ, ਉਹਨੇ ਵਿਚਾਰੀ ਨੇ ਕੀ ਆਖਣਾ ਵਾ।
ਵੇ, ਕੱਲ ਕਿਤੇ ਰੋਂਦੇ ਨਹੀਂ ਸੀ ਝੱਲੀ ਜਾਣ ਡਈ ਮੰਮੀ, ਤੇ ਅੱਜ ਵੇ ਕਿੱਦਾਂ ਭਾਈ ਨਾਲ ਗੱਲਾਂ ਮਾਰਨ ਡਈ। ਇਹਨਾਂ ਦੋਵਾਂ ਮਾਂ ਪੁੱਤਾਂ ਦਾ ਕੁਛ ਨਹੀਂ ਪਤਾ ਲੱਗਦਾ, ਕਦੀ ਮਾਸਾ ਤੇ ਕਦੀ ਤੋਲਾ। ਦੱਸ ਜੇ ਨਾ ਵੀ ਸੂਟ ਖਰੀਦੀ ਹਜੇ ਤੇ ਕੀ ਚੱਕਰ ਸੀਗਾ ਇਹਨੂੰ?
ਪਾ ਹੀ ਲੈਣਾ ਵਾ, ਹੈਂ।
ਪੀਲੇ ਹੈਗੇ ਆ ਉਹਦੇ। ਚੱਲ। ਮਨਪ੍ਰੀਤ ਪੁੱਤ, ਵੇਖ ਆਹ ਸੂਟ ਤੇਰੇ ਲਈ ਲਏ ਆ ਦੋ।
ਮੇਰੇ ਲਈ ਲਏ?
ਆਹੋ, ਤੇਰੇ ਲਈ ਲਏ ਪੁੱਤ, ਚੰਗੇ ਆ।
ਚੱਲ ਕਾਹਦੀ ਜ਼ਰੂਰਤ ਸੀਗੀ, ਰਹਿਣ ਦਿੰਦੇ। ਮੈਂ ਲੋਕਾਂ ਨੇ, ਆਂਢੀਆਂ ਗੁਆਂਢੀਆਂ ਨੇ ਵੇਖ ਕੇ ਤੇ ਕਹਿਣਾ ਵਾ ਵੀ ਅੱਜ ਸੂਟ ਵੀ ਖਰੀਦਣ ਲੱਗ ਪਈ ਆ।
ਪੁੱਤ, ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ। ਹਰ ਕੋਈ ਇਹੋ ਹੀ ਸੋਚੀ ਜਾਂਦਾ ਵਾ ਵੀ ਦਾਤੀ ਨੂੰ ਤੇ ਇੱਕ ਪਾਸੇ ਦਿੰਦੇ, ਦੁਨੀਆ ਨੂੰ ਦਵੱਲੇ ਹੀ ਆ। ਹੁਣ ਮੈਂ ਕਿ ਲੋਕਾਂ ਦੀ ਪਰਵਾਹ ਨਹੀਂ ਨਾ ਕਰਨੀ, ਮੈਂ ਆਪਣੇ ਮਨ ਨੂੰ ਗੰਢ ਦੇ ਲਈ ਆ, ਜੋ ਮਰਜ਼ੀ ਕੋਈ ਕਹੀ ਜਾਵੇ। ਬਸ ਮੈਂ ਤੇਰੇ ਲਈ ਸੂਟ ਲਿਆਂਦੇ ਆ ਨਾ, ਤੇ ਤੂੰ ਵੇਖ, ਤੇਰੇ ਪਸੰਦ ਵਾ ਰੰਗ?
ਹਾਏ, ਤੁਹਾਡਾ ਵੀ ਕੁਛ ਨਹੀਂ ਪਤਾ ਲੱਗਦਾ। ਕਦੀ ਤੁਸੀਂ ਇਕੱਠਾ ਰੋਣ ਲੱਗ ਜਾਂਦੇ ਜੇ, ਕਦੀ ਤੁਸੀਂ ਇਕੱਠੇ ਦਲੇਰ ਬਣ ਜਾਂਦੇ ਆ।
ਪੁੱਤ, ਲੀੜਾ ਤੇ ਪਾਉਣਾ ਵਾ, ਮੈਂ ਤਾਂ ਅੱਗੇ ਦਲਬੀਰ ਭੈਣ ਨੂੰ ਕਹਿੰਦੀ ਆਈ ਆ ਵੀ ਰੋਟੀ ਵੀ ਖਾਣੀ ਆ, ਲੀੜਾ ਵੀ ਪਾਉਣਾ, ਸਭ ਕੁਝ ਕਰਨਾ ਵਾ। ਹੁਣ ਲੋਕਾਂ ਨੂੰ ਰੋ ਰੋ ਕੇ ਦੱਸੀ ਜਾਣਾ ਵਾ?
ਇੱਕ ਸੋਹਣਾ
ਮੈਨੂੰ ਨੀ ਪਤਾ ਲੱਗਦਾ ਓਦਾਂ ਤੁਸੀਂ ਐਡਾ ਜਿਗਰਾ ਲੈ ਕਿੱਥੋਂ ਆਉਂਦੇ ਜੇ।
ਤੇ ਤੈਨੂੰ ਮੈਂ ਅਜੇ ਕੱਲ ਦੱਸਿਆ ਸੀ ਨਾ ਵੀ ਮੈਂ ਮਾਂ ਦੀ ਥਾਂ ਤੇ ਵੀ ਆ ਤੇ ਮੈਂ ਪਿਓ ਦੀ ਥਾਂ ਤੇ ਵੀ ਆ। ਹੁਣ ਮੈਂ ਰੋਈ ਜਾਊਂਗੀ, ਮੈਨੂੰ ਕਿੰਨੇ ਚੁੱਪ ਕਰਾਉਣਾ ਵਾ? ਮੈਂ ਤੇਰੇ ਮੂੰਹ ਵੱਲ ਨਹੀਂ ਵੇਖਣਾ, ਮੈਂ ਗਾੜੀ ਆਉਣ ਵਾਲੇ ਸਮੇਂ ਵੱਲ ਨਹੀਂ ਵੇਖਣਾ। ਮੈਂ ਤੇ ਸੋਚਣ ਡਈ ਵੀ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਇਹਦਾ ਇੱਕ ਜਿੱਦਾਂ ਫਰਾਕ ਜੀ ਵਾਲਾ ਨਹੀਂ ਸੀ ਲਈਦਾ ਖੁੱਲਾ ਜਿਹਾ, ਉਹ ਸੀ ਲਾ, ਇੱਕ ਓਦਾਂ ਹੀ ਖੁੱਲਾ ਜਿਹਾ ਸੀ ਲਾ।
ਚੱਲ ਦੇ ਆਇਓ ਸੀਨੇ ਫਿਰ, ਚਾਹੀਦੇ ਤੇ ਹੈਗੇ ਹੀ ਆ ਸੂਟ ਗਾਂਹ।
ਤੇ ਪੁੱਤ ਮੈਂ ਕਿੱਦਾਂ ਦੇਣ ਜਾਣਾ ਵਾ? ਤੂੰ ਮੇਰੇ ਨਾਲ ਜਾਵੇਂਗੀ, ਮੇਚਾ ਆਪਣਾ ਦਵੇਂਗੀ ਤੇ ਫੇਰ ਹੀ ਆ।
ਪਰ ਮੰਮੀ ਮੈਂ ਨਾਲ ਨਹੀਂ ਜੇ ਜਾਣਾ।
ਦੱਸ, ਓਪਰੇ ਥਾਂ ਜਾਣਾ ਵਾ? ਆ ਗਵਾਂਢ ਹੀ ਤੇ ਕੁੜੀ ਸੀਂਦੀ ਆ ਸੂਟ।
ਤੇ ਗਵਾਂਢ ਨੇ ਤੇ ਸਾਰਿਆਂ ਨੇ ਸਵਾਲ ਜਵਾਬ ਕਰਨੇ ਆ ਤੇ ਮੈਂ ਨਹੀਂ ਜਾਣਾ, ਤੇ ਨਾ ਮੇਰੇ ਕੋਲ ਸਵਾਲਾਂ ਦੇ ਜਵਾਬ ਦਿੱਤੇ ਹੀ ਜਾਂਦੇ ਆ। ਵੰਨ ਸਵੰਨੇ ਉਹਨੇ ਓਨਾ ਨਾਪ ਨਹੀਂ ਲੈਣਾ ਜਿੰਨੇ ਉਹਨੇ ਸਾਡੇ ਘਰ ਦੀ ਪੁੱਛ-ਗਿੱਛ ਕਰਨੀ ਆ। ਉਹਨੂੰ ਕਹਿ ਦਿਓ ਵੀ ਖੁੱਲੇ ਸੀਂਦੇ, XXL size ਦੇ ਸੀਂਦੇ।
ਚੱਲ ਏਦਾਂ ਹੀ ਕਹਿ ਦੂੰਗੀ, ਕੋਈ ਨਹੀਂ। ਰੰਗ ਚੰਗੇ ਆ ਤੇਰਾ?
ਸੋਹਣੇ ਆ, ਰੰਗਾਂ ਨੂੰ ਕੀ ਕਰਨਾ, ਰੰਗਤ ਤੇ ਤਾਂ ਹੀ ਨਾ ਜੇ ਜ਼ਿੰਦਗੀ 'ਚ ਰੰਗ ਬਹਾਰਾਂ ਹੁੰਦੀਆਂ ਤੇ।
ਪੁੱਤ ਘੜੂਸਾਂ ਜੀਆਂ ਨਾ ਮਾਰਿਆ ਕਰ, ਮੈਂ ਤੈਨੂੰ ਖੁਸ਼ ਵੇਖਣਾ ਚਾਹੁੰਨੀ ਆ। ਤੂੰ ਐਦਾਂ ਦੀ ਜਦੋਂ ਗੱਲ ਕਰਦੀ ਆ ਨਾ, ਉਦੋਂ ਹੀ ਮੇਰਾ ਦਿਲ ਟੁੰਬਿਆ ਜਾਂਦਾ ਵਾ। ਹਾਏ ਰੱਬਾ, ਮੈਂ ਸੂਟ ਲੈ ਕੇ ਦੇਣ ਡਈ ਆ, ਤੂੰ ਫੇਰ ਗੱਲ ਕਰਨ ਨੂੰ ਭੈੜੀ ਨਹੀਂ ਪੈਂਦੀ। ਐਦਾਂ ਨਾ ਹਾਂ ਕਰ, ਐਦਾਂ ਕਰਨ ਨੂੰ ਤੇ ਫੇਰ ਤੇਰੀ ਗੱਲ ਹੁਣ ਸਰੀਕਾ ਜੂ ਹੈਗਾ ਗੱਲਾਂ ਕਰਨ ਵਾਲਾ, ਤੇ ਜੇ ਤੂੰ ਵੀ ਐਦਾਂ ਗੱਲਾਂ ਕਰੀ ਜਾਵੇਂਗੀ ਤੇ ਫੇਰ ਸਾਰਿਆਂ ਨੇ ਸੁਣ ਸੁਣ ਕੇ ਤੇ ਘਰਦਿਆਂ ਨੇ ਵੀ ਇਹੋ ਕੁਛ ਹੀ ਕਰਨਾ ਈ। ਤੈਨੂੰ ਪਤਾ ਨਾ ਸਾਰਾ ਜੋਤੀ ਦਾ, ਮੇਰੇ ਨਾਲ ਕੀ ਕੁਛ ਕਰਦੀ ਰਹੀ ਆ। ਤੁਹਾਡਾ ਤੇ ਸੇਲ ਪੁਣਾ ਰਿਹਾ ਵਾ, ਮੇਰੀ ਤੇ ਸ਼ੁਰੂ ਤੋਂ ਹੀ ਦੁਸ਼ਮਣ ਰਹੀ ਆ। ਢਿੱਡੋਂ ਸਾਰੇ ਖੁਸ਼ ਵਾ, ਉੱਤੋਂ ਸਾਰੇ ਮਗਰਮੱਛ ਦੇ ਅੱਥਰੂ ਵਹਾਉਂਦੇ ਆ।
ਚਲੋ ਕੋਈ ਨਹੀਂ, ਜਾ ਕੇ ਤੁਸੀਂ ਸੀਨੇ ਦੇ ਆਇਓ, ਸੋਹਣੇ ਆ ਸੂਟ।
ਹਾਂ ਗੱਲ ਕਰ ਤੇ ਮੈਨੂੰ ਵੀ ਮਨ ਚੰਗਾ ਲੱਗੇ, ਮੇਰਾ ਵੀ ਠੰਡ ਪਵੇ ਮੇਰੇ ਮਨ ਨੂੰ ਵੀ ਸੋਹਣੀ ਗੱਲ ਕੀਤੀ ਆ, ਮੈਂ ਪੈਸੇ ਖਰਚੇ ਆ, ਮੈਂ ਚੀਜ਼ ਲੈ ਕੇ ਦਿੱਤੀ ਆ, ਮੇਰੀ ਧੀ ਨੂੰ ਪਸੰਦ ਆ ਗਈ ਆ।
ਹੁਣ ਮੈਨੂੰ ਤੇ ਇਹ ਟੈਨਸ਼ਨ ਲੱਗੀ ਆ, ਗਾਂਹ ਜੋਗੇ ਪੈਸੇ ਹੈਗੇ ਆ ਆਪਣੇ ਕੋਲ?
ਪੁੱਤ ਤੈਨੂੰ ਤਾਂ ਟੈਨਸ਼ਨ ਲੈਣ ਦੀ ਕੋਈ ਲੋੜ ਹੀ ਨਹੀਂ, ਮੈਂ ਜਿੱਥੋਂ ਮਰਜ਼ੀ ਲਿਆਵਾਂ ਉਹ ਮੇਰੀ ਸਿਰਦਰਦੀ ਆ। ਕੀ ਪਤਾ ਮੈਂ ਕਿਤਿਓਂ ਲੈ ਕੇ ਰੱਖੇ ਹੀ ਨਹੀਂਗੇ, ਕਿਹੜੇ ਵੇਲੇ ਲੋੜ ਸਾਨੂੰ ਪੈ ਜਾਣੀ ਆ। ਮੈਂ ਲੋਕਾਂ ਗਾੜੀ ਹੱਥ ਥੋੜੀ ਡਾਉਣੇ ਆ ਉਹ ਵੇਲੇ। ਮੈਂ ਐਡੀ ਸ਼ਦੈਨ ਤੇ ਕੁੱਡਰ ਨੀ ਗੀ, ਇੰਨਾ ਕੁ ਮੈਨੂੰ ਸਾਰਾ ਪਤਾ ਵਾ। ਤੇਰੇ ਪਿਓ ਜਦੋਂ ਇਦਾਂ ਬਿਮਾਰ ਸੀ ਨਾ ਤੇ ਉਦੋਂ ਮੈਨੂੰ ਸਾਰੀਆਂ ਗੱਲਾਂ ਦੱਸ ਗਿਆ ਸੀ ਵੀ ਆਪਣੇ ਕੋਲ ਪੈਸਾ ਰੱਖੀਂ, ਪੈਸੇ ਤੋਂ ਬਗੈਰ ਬਾਹਰ ਨਹੀਂ ਨਿਕਲਿਆ ਜਾਂਦਾ। ਤੇ ਮੈਂ ਤੇ ਗੱਲ ਉਹਦੀ ਪੱਲੇ ਨਾ ਬੱਧੀ ਆ। ਤੂੰ ਨਾ ਕਿਸੇ ਗੱਲ ਦੀ ਟੈਨਸ਼ਨ ਲੈ, ਤੂੰ ਮੇਰੀਆਂ ਅੱਖਾਂ ਸਾਹਮਣੇ ਖੁਸ਼ ਰਹੋ ਤੇ ਫੇਰ ਮੇਰੀ ਖੁਸ਼ੀ ਆ। ਢਿੱਡ 'ਚ ਭਾਵੇਂ ਮੇਰੇ ਜੋ ਮਰਜ਼ੀ ਆ ਮੈਂ ਪਾ ਕੇ ਬੈਠੀ ਆ, ਪਰ ਖੁਸ਼ ਰਹੀਏ ਤੇ ਚੰਗੀ ਗੱਲ ਵਾ। ਇੱਥੇ ਰੱਖ ਲਾ, ਫੇਰ ਮੈਂ ਜਾ ਕੇ ਜਰਾ ਕੁ ਨੂੰ ਤੇ ਸੀਨੇ ਦੇ ਆਊਂਗੀ।
ਚੰਗਾ।
ਜੋਤੀ ਸੁੱਤੀ ਆ? ਜੋਤੀ ਸੁੱਤੀ ਆ?
ਹਾਂਜੀ ਮੰਮੀ।
ਪੁੱਤ, ਉਹ ਤਾਈ ਤੇਰੀ ਸੂਟ ਖਰੀਦਣ ਡਈ, ਭਾਈ ਖਲੋਤਾ ਬਾਹਰ, ਮਨਪ੍ਰੀਤ ਵਾਸਤੇ ਸੂਟ ਖਰੀਦਣ ਡਈ ਆ, ਤੇ ਤੂੰ ਵੀ ਵੇਖ ਲੈ ਇੱਕ ਅੱਧਾ ਲੈਣਾ ਤੇ, ਹੈਂ?
ਨਾ ਮੰਮੀ, ਮੈਂ ਕੀ ਕਰਨਾ ਸੂਟ, ਮੇਰੇ ਕੋਲ ਵਾਧੂ ਸੂਟ ਆ।
ਮੈਂ ਕਿਹਾ ਚੱਲ ਵੇਖ ਲੈਂਦੀ, ਹੈਂ।
ਨਹੀਂ, ਮੈਂ ਨਹੀਂ ਲੈਣਾ ਸੂਟ। ਨਾ ਤੁਸੀਂ ਕੀ ਕਹਿੰਦੇ, ਤਾਈ ਸੂਟ ਖਰੀਦਣ ਡਈ ਆ?
ਆਹੋ, ਤਾਈ ਸੂਟ ਖਰੀਦਣ ਡਈ।
ਤਾਈ ਨੂੰ ਕਾਹਦੇ ਸੂਟਾਂ ਦੀ ਪਈ ਆ?
ਮਨਪ੍ਰੀਤ ਵਾਸਤੇ ਡਈ।
ਅਜੇ ਤਾਂ ਥੋੜੇ ਦਿਨ ਤੇ ਹੋਏ ਨੇ ਭਾਜੀ ਨੂੰ ਜੇਲ੍ਹ ਚ ਤੇ ਸਜ਼ਾ ਹੋਈ ਨੂੰ।
ਆਹੋ, ਤੇ ਉਹ ਆਂਹਦੀ ਖਰੀਦਣ
ਨਹੀਂ, ਮਨਪ੍ਰੀਤ ਨੂੰ ਬਾਅਦ ਵਿੱਚ ਨਹੀਂ ਸੂਟ ਲੈ ਕੇ ਦਿੱਤੇ ਜਾਂਦੇ?
ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਜੇ ਇਹੋ ਸੂਟ ਅਸੀਂ ਖਰੀਦਣ ਡਏ ਹੁੰਦੇ ਨਾ, ਅਸੀਂ ਛੇਤੀ ਛੇਤੀ ਗੱਲਾਂ ਕਰਨੀਆਂ ਸੀ ਕਿ ਸ਼ਰੀਕ ਖੁਸ਼ ਹੋਏ ਨੇ ਕਿ ਮੇਰੇ ਮੁੰਡੇ ਨੂੰ ਏਦਾਂ ਹੋਈ ਆ, ਸਜ਼ਾ ਹੋਈ ਆ। ਹੁਣ ਆਪ ਕਿਹੜੇ ਮੂੰਹ ਨਾਲ ਸੂਟ ਡਈ ਖਰੀਦਣ?
ਆਹੋ, ਇੰਨਾ ਉਹਨੂੰ ਸਿਆਣੀ ਬਿਆਣੀ ਹੈਗੀ, ਇੰਨਾ ਪਤਾ ਹੀ ਨਹੀਂ ਹੈਗਾ।
ਅਜੇ ਤੁਹਾਨੂੰ ਪਤਾ ਕਿੰਨੇ ਕੁ ਦਿਨ ਹੋਏ ਮਸਾਂ, ਤੇ ਲੋਕੀ ਕਹਿੰਦੇ ਹੋਣੇ ਨੇ, ਲਾਈ ਤਾਂ ਲੋਕਾਂ ਨੇ ਘਰ ਦੇ ਭੇਦ ਭੂਦ ਲੈਣੇ ਨੇ, ਕੰਧੀਂ ਬੂਹੇ ਲੋਕੀ ਲੱਗੇ ਰਹਿੰਦੇ ਨੇ।
ਇੰਨਾ ਉਹਦੇ ਘਾਟਾ ਕਾਹਦਾ ਵਾ?
ਤੇ ਤੁਸੀਂ ਕਹਿਣਾ ਸੀ ਨਾ, ਸਮਝਾਉਣਾ ਸੀ ਕਿ ਇਹ ਤਾਂ ਕੀ ਭੈਣ ਜੀ, ਸੂਟ ਨਾ ਲੈ।
ਉਹਨੇ ਸਗੋਂ ਮੈਨੂੰ ਵੀ ਆਵਾਜ਼ ਮਾਰੀ ਆਂਦੀ। ਉਹਨੇ ਸਗੋਂ ਮੈਨੂੰ ਵੀ ਆਵਾਜ਼ ਮਾਰੀ ਆਂਦੀ, "ਦਲਬੀਰ, ਤੂੰ ਵੀ ਵੇਖ ਲੈ ਸੂਟ ਵੀ, ਖਰੀਦ ਲੈ।"
ਸੂਟ ਹੀ ਲੈਣੇ ਨੇ ਮੰਮੀ ਬਾਅਦ ਵਿੱਚ।
ਤੇ ਮੈਂ ਫਿਰ ਤਾਂ ਦੇ ਆਈ, ਮੈਂ ਕਿਹਾ ਚੱਲ ਮੈਂ ਜੋਤੀ ਨੂੰ ਵੀ ਆਹਨੀ ਵੀ ਚੱਲ ਵੇਖ ਲੈ ਜੇ ਤੂੰ ਵੀ ਲੈਣਾ।
ਨਹੀਂ, ਮਨਪ੍ਰੀਤ ਨੇ ਇੱਥੇ ਹੀ ਰਹਿਣਾ ਵਾ, ਕਿਤੇ ਚੱਲ ਥੋੜੀ ਜਾਣਾ ਹੁਣ ਉਹਨੇ, ਤੇ ਸੂਟ ਹੀ ਲੈ ਕੇ ਦੇਣੇ ਸੀ, ਚੱਲ ਬਾਅਦ ਵਿੱਚ ਲੈ ਦਿੰਦੇ। ਕਿੱਡੀ ਕੁ ਵੇਲਣੇ ਚ ਬਾਂਹ ਆਈ ਸੀ ਤਾਈ ਦੀ।
ਇਹ ਤਾਂ ਹੁਣ ਉਹਦੀ ਸਿਆਣਪ ਆ ਨਾ, ਸਿਆਣੀ ਹੁੰਦੀ ਤਾਂ ਆਂਹਦੀ ਚੱਲ ਫੇਰ ਖਰੀਦ ਲੈਂਦੇ। ਤੇ ਲੋਕੀ ਕੀ ਆਖਣਗੇ?
ਇਹੋ ਅਸੀਂ ਕੰਮ ਕਰਨ ਡਏ ਹੁੰਦੇ ਤੇ ਤਾਈ ਨੇ ਵੇਖਾਂ ਗੱਲਾਂ ਕਰਨੀਆਂ ਸੀ ਲਾ ਲਾ ਕੇ, ਤੇ ਛੇਤੀ ਛੇਤੀ ਗੱਲਾਂ ਕਰਨੀਆਂ ਸੀ।
ਕਰਨੀਆਂ।
ਆਹੇ ਤੁਹਾਡੇ ਕੋਲ ਜਰਿਆ ਨਹੀਂ ਗਿਆ, ਤੁਸੀਂ ਖੁਸ਼ ਹੋਏ ਜੇ, ਮੇਰੇ ਮੁੰਡੇ ਨੂੰ ਉਹ ਹੋਇਆ ਵਾ, ਜੇ ਹੋਇਆ ਵਾ। ਤੇ ਇਹੋ ਤਾਈ ਵੇਖ ਲੈ ਭਾਈ ਖਿਲਾਰ ਖਿਲਾਰ ਕੇ ਸੂਟ ਲੈਣ ਡਈ ਆ। ਹੁਣ ਇਹਦੇ ਕੋਲ ਪੈਸੇ ਨਿਕਲ ਨਹੀਂ ਜਾਣ ਡਏ ਨੇ, ਬੰਦਾ ਪੁੱਛੇ।
ਉਹ ਅੱਗੋਂ ਪਿੱਛੋਂ ਆਂਹਦੀ ਮੇਰੇ ਕੋਲ ਪੈਸਾ ਹੀ ਹੈ ਨਹੀਂ ਕੋਈ ਵੀ।
ਤੁਹਾਡੇ ਕੋਲ ਤਾਂ ਨਹੀਂ ਮੰਗਣ ਆਈ?
ਹਾਂ, ਨਹੀਂ, ਮੇਰੇ ਕੋਲ ਨਹੀਂ ਮੰਗਣ ਆਈ।
ਫਿਰ ਹੈਗੇ ਰੱਖੇ ਟੱਕੇ।
ਹੈਗੇ ਆ ਕਿ।
ਐਵੇਂ ਥੋੜੀ ਸੂਟ ਲੈ ਕੇ ਭਾਈ ਖਿਲਾਰੇ ਜਾਂਦੇ ਨੇ, ਕੋਲ ਕੁਝ ਹੋਵੇ ਤੇ ਫੇਰ ਹੀ ਭਾਈ ਖਿਲਾਰੇ ਜਾਂਦੇ ਨੇ।
ਤੇ ਹੋਰ।
ਐਵੇਂ ਜਾਣ ਕੇ ਡਈ ਪਖੰਡ ਕਰਦੀ।
ਰਹਿਣ ਦੇ, ਚੱਲ ਫੇਰ ਤੂੰ ਫੇਰ ਲੈ ਲਈਂ, ਹੈਂ।
ਨਹੀਂ, ਮੈਂ ਨਹੀਂ ਸੂਟ ਲੈਣੇ, ਐਵੇਂ ਲੋਕ ਵਿਖਾਵਾ ਕਰਨਾ ਵਾ। ਇਹਦਾ ਦਿਮਾਗ ਫਿਰਿਆ ਵਾ ਤੇ ਮੈਂ ਵੀ ਸ਼ਦੈਣ ਵਾਂ ਹਜੇ ਕਿ ਸੂਟ ਲਈ ਜਾਵਾਂ। ਨਾਲੇ ਵਾਧੂ ਦੇ ਫਜ਼ੂਲ ਪੈਸੇ ਖਰਚ ਕਿਉਂ ਕਰਨੇ ਜਦੋਂ ਸੂਟ ਹੈਗੇ ਨੇ? ਤੇ ਹੁਣ ਮਨਪ੍ਰੀਤ ਦੇ ਕਿੰਨੇ ਸੂਟ ਪਏ ਨੇ, ਉਹ ਸਾਰੀ ਜਾਂਦਾ ਬੰਦੇ ਨੂੰ ਪਾ ਪਾ ਕੇ। ਤੇ ਮਨਪ੍ਰੀਤ
ਆਹ ਵੀ ਜ਼ਰੂਰੀ ਤੂੰ ਇਹਨਾਂ ਵੀ ਭਾਈ ਖਿਲਾਰਨਾ ਸੀ।
ਤੇ ਮਨਪ੍ਰੀਤ ਹੀ ਨਾ ਲੈਂਦੀ ਸੂਟ।
ਤੂੰ ਉਹਨੂੰ ਕਿਹੜਾ ਦੱਸ ਕੇ ਗਈ ਹੋਣੀ ਵੀ ਮੈਂ ਸੂਟ ਖਰੀਦਣ ਚੱਲੀ ਆ।
ਚੰਗੀ ਨਹੀਂ ਬਣਨਾ ਹੁਣ ਉਹਦੇ ਸਾਹਮਣੇ। ਚਲ ਗਿਆ ਭਾਈ ਕਿ ਇੱਥੇ ਆ?
ਨਹੀਂ, ਚਲਾ ਗਿਆ ਹੋਣਾ, ਸੂਟ ਤੇ ਉਹਨੇ ਲੈ ਲਏ ਸੀ।
ਅੱਛਾ,
ਚੱਲ ਵੇਹਨੀ ਮੈਂ, ਤੇ ਤੂੰ ਨਹੀਂ ਨਾ ਲੈਣੇ ਹੈਗੇ ਸੂਟ? ਨਹੀਂ ਲੈਣਾ, ਫਿਰ ਮੈਂ ਉਹਨੂੰ ਕਹਾਂ ਵੀ ਉਹਨੇ ਨਹੀਂ ਲੈਣੇ ਹੈਗੇ, ਹੈਂ?
ਜਦੋਂ ਇੱਕ ਪਾਸੇ ਤੁਸੀਂ ਕਹਿਣ ਡਏ ਭਾਈ ਚਲ ਗਿਆ ਵਾ, ਇੱਕ ਪਾਸੇ ਹੁਣ ਕਿਹਨੂੰ ਤੁਸੀਂ ਕਹਿਣਾ ਕਿ ਨਹੀਂ ਲੈਣੇ?
ਨਹੀਂ, ਵੇਖ ਲੈਨੀ ਵੀ ਚਲ ਗਿਆ ਕਿ ਇੱਥੇ ਆ, ਇਹ ਖਲੋਤਾ ਸੀ, ਤਦੇ ਮੈਂ ਤੈਨੂੰ ਕਿਹਾ ਨਾ ਵੀ ਸੂਟ ਵੀ ਵੇਖ ਲੈ ਤੂੰ ਵੀ।
ਚੱਲ ਆ ਜਾਓ ਫਿਰ, ਮੈਂ ਵੇਹਨੀ ਭਲਾ ਕਿਹੜੇ ਸੂਟ ਉਹਨੇ ਲਏ ਨੇ, ਕਿੱਦਾਂ ਦੇ ਤਾਈ ਨੇ ਸੂਟ ਲੈ ਕੇ ਦਿੱਤੇ ਨੇ। ਮੈਨੂੰ ਵੀ ਪਤਾ ਲੱਗੇ ਤਾਈ ਦੀ ਪਸੰਦ ਕਿੱਦਾਂ ਦੀ ਆ।
ਚੱਲ ਫਿਰ ਵੇਖ ਲੈ, ਆ ਜਾ।
ਲੈਣੇ ਤੇ ਮੈਂ ਹੈ ਨਹੀਂ ਆ।
ਚੱਲ ਵੇਖ ਤੇ ਲੈ, ਫੇਰ ਆਖੂ ਵੇਖੇ ਕਿ ਖੁਸ਼ ਨਹੀਂ ਹੋਈ ਹੈਗੀ।
ਤਾਈ, ਕਿੱਥੋਂ ਆਏ ਜੇ?
ਸੂਟ ਲਏ ਮਨਪ੍ਰੀਤ ਦੇ ਦੋ, ਮੈਂ ਕਿਹਾ ਪੈਸੇ ਫੜਾ ਆਵਾਂ।
ਸੂਟ ਲਏ ਮਨਪ੍ਰੀਤ ਜੋਗੇ?
ਹਾਏ, ਤੇ ਦੇਣੇ ਨਹੀਂ ਲੈ ਕੇ ਉਹਨੂੰ? ਹੁਣ ਖੁੱਲੇ ਖੁੱਲੇ ਸੂਟ ਪਾਊਗੀ ਤੇ ਚੱਲ ਗਰਮੀ ਨਾ ਲੱਗੂਗੀ।
ਤੇ ਪਹਿਲੇ ਸੂਟ ਇੰਨੇ ਹੀ ਤੇ ਉਹ ਖੁੱਲੇ ਕਰ ਲੈਣੇ ਸੀ ਨਾ, ਜ਼ਰੂਰੀ ਤੇ ਨਵੇਂ ਸੂਟ ਲੈ ਕੇ ਦੇਣੇ ਸੀ ਉਹਨੂੰ?
ਜੋਤੀ, ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ? ਲੈ ਕੇ ਤੇ ਮੈਂ ਦਿੱਤੇ ਆ, ਤੇ ਤੈਨੂੰ ਕੀ ਮੁਸ਼ਕਲ ਵਾ?
ਇਹੋ ਤੇ ਮੈਨੂੰ ਤੰਗੀ ਹੋਣ ਡਈ ਆ ਕਿ ਅੱਗੇ ਪਿੱਛੇ ਹੀ ਤੁਹਾਡੇ ਕੋਲ ਪੈਸੇ ਮੰਗੀਏ, ਤੁਹਾਡੇ ਕੋਲ ਪੈਸੇ ਨਹੀਂ ਨਿਕਲਦੇ, ਹਨਾ? ਤੇ ਅੱਜ ਤੁਸੀਂ ਵੇਖ ਲਾ ਆਪਣੇ ਕੋਲੋਂ ਝੱਟ ਹੀ ਪੈਸੇ ਕੱਢ ਲਏ ਆ। ਉਹ ਗੱਲ ਛੱਡੋ ਤਾਈ, ਲੋਕੀ ਕੀ ਕਹਿਣਗੇ?
ਹਾਏ, ਲੋਕੀ ਇਹ ਗੱਲ ਨਾ ਕਹਿਣਗੇ ਜਦੋਂ ਮੇਰੇ ਨਾਲ ਆਉਂਦੀ ਆਉਂਦੀ ਕਿਸੇ ਦੇ ਘਰ ਵੜ ਗਈ ਹਾਂ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ?
ਹੋਰ ਸੁਣਾਓ? ਹਾਂਜੀ, ਹਾਂਜੀ, ਠੀਕ ਠਾਕ।
ਚਲੋ, ਚਲੋ ਅੰਦਰ।
ਆ ਜਾਓ, ਚੱਲ ਆ ਲੈ ਜਾਓ ਮੰਮੀ।
ਬਹਿ ਜਾਓ।
ਮਨਪ੍ਰੀਤ ਅੰਦਰ?
ਆ, ਇੱਥੇ ਹੀ ਆ।
ਹਾਂਜੀ, ਕਮਰੇ 'ਚ ਆ ਜਾਓ।
ਚਲੋ, ਮੈਂ ਪਾਣੀ ਲਿਆਉਣੀ। ਹਾਏ ਹਾਏ, ਤੇ ਲੜਨ ਈ ਡੈ ਪਈ ਜੋਤੀ, ਓਦਾਂ ਪਤਾ ਨਹੀਂ ਕਿੱਦਾਂ ਦੀ ਆ। ਅਏ ਤੂੰ ਲੋਕੀ ਕੀ ਕਹਿਣਗੇ? ਮੇਰੇ ਨਾਲ ਤਾਂ ਕੱਲ ਤੂੰ ਤੁਰੀ ਆਈ, ਉਦੋਂ ਤੇ ਤੂੰ ਇੱਥੇ ਲੋਕਾਂ ਦੇ ਘਰਾਂ 'ਚ ਵੜ ਗਈ, ਉਦੋਂ ਨਾ ਲੋਕਾਂ ਨੇ ਕੁਛ ਆਖਿਆ। ਮੈਂ ਤਾਂ ਆਪਣੀ ਧੀ ਨੂੰ ਲੀੜੇ ਲੈ ਕੇ ਦੇਣ ਡਈ, ਸੂਟ ਲੈ ਕੇ ਦੇਣ ਡਈ, ਤੂੰ ਸੜ ਕੇ ਮਰ ਗਈ।
ਹੋਰ ਠੀਕ ਠਾਕ ਪੁੱਤ?
ਹਾਂਜੀ ਡੈਡੀ ਜੀ।
ਠੀਕ ਆ। ਵਾਹਿਗੁਰੂ।
ਠੀਕ ਠਾਕ ਮਨਪ੍ਰੀਤ?
ਹਾਂਜੀ, ਠੀਕ ਜੇ।
ਆ ਜਾ, ਇੱਧਰ ਆ ਜਾ ਪੁੱਤ, ਮੈਂ ਇੱਧਰ ਬਹਿ ਜਾਨਾ।
ਆ ਬਹਿ ਜਾ।
ਬੜਾ ਹੀ ਦਿਲ ਕਰਨ ਡਿਆ ਸੀ ਤੈਨੂੰ ਮਿਲਣ ਨੂੰ, ਮੈਂ ਕਿਹਾ ਚੱਲ ਹੋ ਹੀ ਆਉਂਦੇ ਆ।
ਅੱਛਾ।
ਡੈਡੀ ਆਉਣ ਲੱਗੇ, ਮੈਂ ਕਿਹਾ ਮੈਨੂੰ ਵੀ ਲੈ ਜਾਓ, ਮੈਂ ਕਿਹਾ ਮੈਂ ਵੀ ਮਿਲ ਕੇ ਆਉਂਦੀ ਮਨਪ੍ਰੀਤ।
ਅੱਛਾ।
ਤੂੰ ਸੁਣਾ, ਠੀਕ ਆ ਨਾ?
ਹਾਂਜੀ, ਠੀਕ ਜੇ।
ਚਲ ਠੀਕ ਹੀ ਚਾਹੀਦਾ। ਹੋਰ?
ਹਾਂਜੀ, ਠੀਕ ਆ।
ਹੋਰ ਦੀਦੀ, ਠੀਕ ਰਹਿੰਦੀ ਹੈ ਨਾ ਇਹ?
ਹਾਂ, ਠੀਕ ਠਾਕ ਹੈ, ਬਿਲਕੁਲ ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ।
ਦਵਾਈ ਦਵੂਈ ਚੱਲਦੀ ਹੈ?
ਸਾਰਾ ਕੁਝ ਚੱਲਦਾ ਵਾ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ।
ਠੀਕ, ਟੈਨਸ਼ਨ ਤਾਂ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ।
ਉਹ ਤਾਂ ਟੈਨਸ਼ਨ ਨਹੀਂ ਲੈਂਦੀ ਕੋਈ।
ਚਲੋ ਟੈਨਸ਼ਨ ਹੁੰਦੀ ਹੈ, ਪਰ ਤੁਹਾਨੂੰ
ਨਹੀਂ ਡੈਡੀ ਜੀ।
ਹਾਂ।
ਨਹੀਂ ਨਹੀਂ, ਟੈਨਸ਼ਨ ਕਾਹਦੀ ਲੈਣੀ ਆ?
ਕੋਈ ਟੈਨਸ਼ਨ ਨਹੀਂ ਲੈਣੀ ਮੇਰੇ ਪੁੱਤ ਨੇ, ਚੰਗਾ?
ਹਾਂਜੀ।
ਕੋਈ ਗੱਲ ਨਹੀਂ, ਮਹਾਰਾਜ ਨੇ ਸਭ ਕੁਝ ਠੀਕ ਕਰ ਦੇਣਾ ਪੁੱਤ।
ਹਾਂਜੀ।
ਅੱਜ ਹੋਰ ਭਲਕ ਹੋਰ, ਕਈ ਗੱਲਾਂ ਹੁੰਦੀਆਂ।
ਦਿਨ ਸਾਲ ਝੱਟ ਲੰਘ ਜਾਂਦੇ।
ਹਾਂ, ਲੰਘ ਜਾਣੇ ਪੁੱਤ, ਲੰਘ ਜਾਣੇ ਆ। ਸਾਰੇ ਕੰਮ ਕਰ ਦੇਣੇ ਮਾਲਕ ਨੇ, ਪਰ ਇਹ ਆ ਵੀ ਹਲਾਰਾ ਬੜਾ ਤਗੜਾ ਆਇਆ ਜ਼ਿੰਦਗੀ ਦੇ ਵਿੱਚ, ਤੇ ਇਹ ਆ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ।
ਦੁੱਖ ਤੇ ਬਥੇਰਾ ਵਾ ਡੈਡੀ ਜੀ, ਹੁਣ ਕੀ ਕਰੀਏ?
ਤਾਂਹੀਓ ਮੈਂ ਤੈਨੂੰ ਕਹਿੰਦਾ ਨਾ ਪੁੱਤ, ਚਿੰਤਾ ਨਾ ਕਰ। ਜਿਹੜੀ ਚਿੰਤਾ ਜਿਹੜੀ ਹੈ ਨਾ, ਚਿਖਾ ਦੇ ਬਰਾਬਰ ਆ ਪੁੱਤ।
ਨਾਲੇ ਡੈਡੀ, ਸਜ਼ਾ ਤੇ ਮਿਲਣੀ ਸੀਗੀ ਜੋ ਕੀਤਾ ਸੀਗਾ।
ਡੈਡੀ, ਹੁਣ ਚਿੰਤਾ ਕਰਕੇ ਉਹਦੀ ਸਜ਼ਾ ਥੋੜੀ ਕੱਟੀ ਜਾਣੀ ਹੈ, ਉਹ ਤਾਂ ਹੁਣ ਉਹਨਾਂ ਨੂੰ ਓਨੀ ਭੁਗਤਣੀ ਪੈਣੀ ਹੈ।
ਬਾਕੀ ਇਹ ਆ ਪੁੱਤ, ਤੂੰ ਆਪਣੇ ਮੂੰਹੋਂ ਕਹਿੰਦੀ ਸੀ ਵੀ ਉਹਨੂੰ ਮਿਲਣੀ ਚਾਹੀਦੀ ਹੈ ਸਜ਼ਾ।
ਡੈਡੀ, ਇੱਕ ਹਿਰਖ ਜਿਹਾ ਹੀ ਹੋ ਜਾਂਦਾ ਵਾ ਵੀ ਜੇ ਚੰਗਾ ਹੁੰਦਾ ਤੇ ਜ਼ਿੰਦਗੀ ਵਧੀਆ ਹੋ ਜਾਣੀ ਸੀਗੀ।
ਬਾਕੀ ਮਨਪ੍ਰੀਤ, ਮੇਰੀ ਗੱਲ ਸੁਣ, ਜੋ ਕਰਮਾਂ 'ਚ ਨਾ ਉਹੀ ਹੁੰਦਾ ਵਾ। ਇਹ ਗੱਲੋਂ ਸਗੋਂ ਵਧੀਆ ਹੋਇਆ, ਉਹਨੂੰ ਵੀ ਅਹਿਸਾਸ ਹੋਊਗਾ ਕਿ ਮੈਂ ਇੰਨਾ ਕੁਛ ਕੀਤਾ ਸੀ।
ਨਹੀਂ, ਉਹ ਤੇ ਜ਼ਰੂਰੀ ਆ ਦੀਦੀ।
ਹਾਂ, ਹੁਣ ਕੋਈ ਵੀ ਇਨਸਾਨ ਆ ਨਾ ਗਲਤੀ ਕਰੇ ਤੇ ਜੇ ਉਹਨੂੰ ਸਜ਼ਾ ਨਾ ਮਿਲੇ ਤੇ ਫਿਰ ਅਹਿਸਾਸ ਕਿੱਥੋਂ ਹੋਣਾ ਵਾ? ਫਿਰ ਤੇ ਬੰਦਾ ਗਲਤੀਆਂ ਕਰੀ ਜਾਊਗਾ।
ਉਹਦਾ ਸਗੋਂ ਦਿਲ ਵੱਧ ਜਾਂਦਾ ਬੰਦੇ ਦਾ।
ਦਿਲ ਵੱਧ ਜਾਂਦਾ ਫਿਰ ਤੇ।
ਉਹਨੂੰ ਵੇਖ ਕੇ ਡੈਡੀ ਜੀ ਹੋਰ ਬੜਿਆਂ ਹੋਰਾਂ ਦਾ ਬੜਾ ਵੱਧਦਾ ਵਾ ਵੀ ਇਹਨੇ ਇੰਨਾ ਕੁਛ ਕੀਤਾ ਸੀਗਾ ਤੇ ਇਹਨੂੰ ਕਿਹੜੀ ਸਜ਼ਾ ਮਿਲੀ।
ਬਿਲਕੁਲ, ਬਿਲਕੁਲ ਸਹੀ ਗੱਲ ਆ। ਬਾਕੀ ਇਹ ਆ ਵੀ ਚਲੋ
ਆਹ ਲਓ ਪਾਣੀ ਜੋਤੀ, ਆਹ ਲਓ ਭਾਜੀ। ਮਨਪ੍ਰੀਤ, ਪੀ ਲੈ ਪਾਣੀ ਤੂੰ। ਜੋਤੀ, ਪੀਣਾ ਪਾਣੀ ਤੂੰ?
ਨਹੀਂ, ਕੋਈ ਨਹੀਂ, ਬਸ।
ਮੈਂ ਤੇ ਮੰਮੀ ਨੂੰ ਵੀ ਕਹਿਣ ਡਈ, ਐਵੇਂ ਮਨ ਭਰੀ ਜਾਂਦੇ ਸੀਗੇ ਵੀ ਚੱਲ ਮੰਮੀ, ਜੋ ਹੋਣਾ ਸੀ ਉਹ ਤੇ ਹੋ ਕੇ ਰਹਿਣਾ ਸੀਗਾ ਹਨਾ। ਨਾਲੇ ਇਹ ਕਿਹੜੀ ਰੱਬ ਦੀ ਕੀਤੀ ਸੀ ਕਿ ਆਪੇ ਤੇ ਕੀਤਾ ਸੀ ਸਾਰਾ ਕੁਛ।
ਬਿਲਕੁਲ ਬਿਲਕੁਲ। ਬਾਕੀ ਹੁਣ ਚਿੰਤਾ ਆਪਾਂ ਕਰੀ ਜਾਵਾਂਗੇ ਤੇ ਆਪਣੇ ਰੋਗ ਲਾ ਲਾਂਗੇ ਕੋਈ ਸਰੀਰ ਨੂੰ। ਚਿੰਤਾ ਕਰਨ ਦੇ ਤੇ ਹੁਣ ਗੱਲ ਹੀ ਨਹੀਂ ਰਹਿ ਗਈ ਕੋਈ।
ਭਾਜੀ, ਚਿੰਤਾ ਆਉਣੋਂ ਵੀ ਨਹੀਂ ਰਹਿੰਦੀ। ਐਡੀ ਵੱਡੀ ਜਦੋਂ ਗੱਲ ਸੁਣ ਲਈਏ ਨਾ, ਜ਼ਮੀਨ ਅਸਮਾਨ ਇੱਕ ਹੋ ਜਾਂਦਾ।
ਇਹ ਤੇ ਗੱਲ ਹੈ ਹੀ ਆ, ਇਦਾਂ ਹੀ ਆ। ਇਹ ਆ ਵੀ ਮਹਾਰਾਜ ਕਿਸੇ ਤੇ ਬਿਪਤਾ ਨਾ ਪਾ ਦੇ।
ਮੈਂ ਤਾਂ ਆਹਨੀ ਮਹਾਰਾਜ, ਜਿਹੜਾ ਸਵੇਰੇ ਉੱਠ ਕੇ ਛਿੱਤਰ ਮਾਰਦਾ ਨਾ, ਉਹਦਾ ਵੀ ਭਲਾ ਹੀ ਕਰੀਂ, ਭਲਾ ਹੀ ਕਰੀਂ ਮਾਲਕਾ।
ਵਿਪਤਾ ਕਿਹੜੀ ਰੱਬ ਨੇ ਪਾਈ ਆ, ਆਪਣੇ ਹੱਥੀਂ ਛੇੜੀ ਆ।
ਚੱਲ ਤੁਸੀਂ ਹੋਰ ਕੋਈ ਗੱਲ ਕਰੋ ਹੁਣ, ਉਹਦੇ ਸਾਹਮਣੇ ਨਾ ਇੰਨੀ ਟੈਨਸ਼ਨ ਨਹੀਂ, ਇਹੋ ਜਿਹੀਆਂ ਗੱਲਾਂ ਕਰੀਏ, ਉਹ ਤਾਂ ਅੱਗੇ ਦੁਖੀ, ਤੁਹਾਨੂੰ ਪਤਾ।
ਪੀ ਲਓ ਪਾਣੀ ਫਿਰ। ਸਾਨੂੰ ਹੀ ਪਤਾ ਜੋਤੀ ਭਾਬੀ ਕਿ ਉਹ ਕਿੰਨੀ ਕੁ ਦੁਖੀ ਆ। ਅਸੀਂ ਉਹਦੇ ਲਾਗੇ ਰਹਿੰਦੇ ਆ ਦਿਨ ਰਾਤ, ਸਾਨੂੰ ਸਾਰਾ ਪਤਾ ਵਾ।
ਮੈਂ ਤਾਂ ਤਾਂ ਕਹਿਣ ਡਈ, ਇਹ ਅਸਰ ਸਾਰਾ ਬੱਚੇ ਤੇ ਜਾਂਦਾ। ਇਹਨੂੰ ਤਾਂ ਮੈਂ ਬਥੇਰਾ ਕਿਹਾ ਸੀ ਉੱਥੇ ਰਹਿ, ਪਰ ਇਹ ਮੰਨੀ ਨਹੀਂ।
ਸਾਨੂੰ ਜ਼ਿਆਦਾ ਟੈਨਸ਼ਨ ਵਾ ਤੁਹਾਡੇ ਨਾਲੋਂ। ਆਹ ਸੂਟ ਲਈ ਮਨਪ੍ਰੀਤ?
ਹਾਂਜੀ, ਚਾਹ ਬਣਾਵਾਂ ਮੰਮੀ?
ਨਹੀਂ ਨਹੀਂ ਪੁੱਤ, ਮੈਂ ਚਾਹ ਲਿਆਉਣੀ ਬਣਾ ਕੇ, ਤੁਸੀਂ ਬਹਿ ਜਾਓ, ਗੱਲਾਂ ਕਰੋ।
ਕਿੰਨੇ ਕਿੰਨੇ ਦਾ ਆਇਆ ਸੂਟ?
ਪਤਾ ਨਹੀਂ ਜੀ, ਮੈਂ ਰੇਟ ਹੀ ਨਹੀਂ ਪੁੱਛਿਆ।
ਆਹ ਤੇ ਇੱਕ ਦੋ ਧੋ ਪਾਇਆ ਨਾ ਤੇ ਪਰੋਲਾ ਜਿਹਾ ਹੋ ਜਾਣਾ ਕੱਪੜਾ, ਵੇਖੀਂ। ਤੇ ਆਹ ਜਦੋਂ ਦਾ ਇੰਨਾ ਸੋਹਣਾ ਬਰੋਸ਼ੇ ਦਾ ਸੂਟ ਅੱਗੇ ਲੈ ਕੇ ਦਿੱਤਾ ਸੀ ਤਾਈ ਨੇ, ਤੇ ਇਦਾਂ ਦਾ ਸੂਟ ਲੈਂਦੀ ਹਾਂ।
ਮਾਂ ਵੀ ਬਰੋਸ਼ਾ? ਉੱਥੇ ਤਾਂ ਤੂੰ ਇਹੋ ਜਿਹੇ ਬਰੋਸ਼ੇ ਦਾ ਸੂਟ ਕਦੀ ਪਾਇਆ ਨਹੀਂ, ਤੂੰ ਬਰੋਸ਼ੇ ਦੇ ਖਰੀਦਣ ਡਈ।
ਤੇ ਜੋਤੀ ਭਾਬੀ, ਗਰਮੀ 'ਚ ਇਦਾਂ ਦੇ ਸੂਟ ਚੱਲਦੇ ਆ।
ਪਰ ਇਹਨੂੰ ਤਾਂ ਮੈਂ ਲੈ ਕੇ ਦੇਣਾ ਤੇ ਇਹਨੇ ਤਾਂ ਵਧੀਆ ਨੂੰ ਹੱਥ ਪਾਉਂਦੀ ਹੁੰਦੀ ਤੇ ਇਹ ਤਾਂ ਕਦੀ ਬਰੋਸ਼ੇ, ਅੜੇ ਤਾਂ ਕੰਮ ਵਾਲੀਆਂ ਵੀ ਸੱਚ ਪੁੱਛੇ ਤੇ ਇਹੋ ਜਿਹੇ ਕੱਪੜੇ ਨਹੀਂ ਪਾਉਂਦੀਆਂ।
ਦੱਸ, ਆਹ ਸੂਟ ਮਾੜੇ ਨੇ? ਕਿੰਨੇ ਸੋਹਣੇ ਕਲਰ ਨੇ, ਵੇਖ ਰੰਗ ਕਿੰਨੇ ਪਿਆਰੇ ਨੇ।
ਤੂੰ ਮੈਨੂੰ ਹੀ ਫੋਨ ਕਰ ਦਿੰਦੀ, ਦੋ ਚਾਰ ਸੂਟ ਆਉਂਦੀ ਮੈਂ ਬਟਾਲਿਓਂ ਫੜੀ ਆਉਂਦੀ।
ਨਹੀਂ ਭਾਬੀ, ਗਰਮੀ ਬੜੀ ਲੱਗਦੀ ਹੈ, ਇੱਕ ਸੁਭਾਅ ਉਦਾਂ ਦਾ ਹੋ ਗਿਆ ਵਾ ਤੇ ਮੈਂ ਆਪ ਹੀ ਮੰਮੀ ਨੂੰ ਕਿਹਾ ਸੀ ਮੈਨੂੰ ਇਦਾਂ ਦੇ ਲੈ ਕੇ ਦਿਓ।
ਮੇਰੀ ਗੱਲ ਸੁਣੋ ਜੋਤੀ ਭਾਬੀ, ਗਰਮੀ ਸੂਟ ਇਦਾਂ ਦੇ ਸੋਹਣੇ ਲੱਗਦੇ ਨੇ।
ਪਰ ਉਹ ਤੇ ਇੰਨੀ ਵੀ ਗਰੀਬੀ ਆਈ ਵੀ ਬਰੋਸ਼ੇ ਦੇ ਸੂਟ ਪਾਏ।
ਅਸੀਂ ਕਦੋਂ ਕਹਿਣ ਡਏ ਗਰੀਬੀ ਆਈ ਹੈ? ਤੁਸੀਂ ਤਾਂ ਲੱਗਦਾ ਲੜਨ ਹੀ ਆਏ ਹੋ ਸਾਡੇ ਨਾਲ। ਅਸੀਂ ਤਾਂ ਸਗੋਂ ਇੰਨਾ ਧਿਆਨ ਰੱਖੀਦਾ, ਦਿਨ ਰਾਤ
ਨਹੀਂ ਪੁੱਤ, ਚਲੋ ਛੱਡੋ, ਖਹਿੜਾ ਸੂਟਾਂ ਦੀ ਗੱਲ।
ਚੱਲ ਸਵਾਲ ਹੀ ਮਨਪ੍ਰੀਤ।
ਤੇ ਗਰਮੀਆਂ ਸਾਰੇ ਇਦਾਂ ਦੇ ਸੂਟ ਪਾਉਂਦੇ ਨੇ। ਹੁਣ ਤੁਸੀਂ ਵੀ ਤੇ ਘਰ ਇਦਾਂ ਦੇ ਪਾਉਂਦੇ ਹੋਵੋਗੇ।
ਕੁੜੀਏ।
ਨਹੀਂ, ਇਹੋ ਜਿਹੇ ਨਹੀਂ ਮੈਂ ਕਦੀ ਪਾਏ।
ਤੇ ਮੈਂ ਤਾਂ ਅੱਖੀਂ ਵੇਖਿਆ ਸੀ, ਪਾਏ ਕਿਉਂ ਨਹੀਂ ਤੁਸੀਂ ਜਦੋਂ ਮੈਂ ਗਈ ਸੀ?
ਗੱਲ ਸੁਣ, ਮੈਂ ਕਿਹਾ ਤੇਰੀ ਸੱਸ ਬੜੀ ਭੋਈ ਹੁਣ। ਹੁਣ ਕਹਿੰਦੀ ਹੈ ਜਿਹੜਾ ਸਵੇਰੇ ਉੱਠ ਕੇ ਛਿੱਤਰ ਮਾਰਦਾ ਵਾ ਉਹਦਾ ਵੀ ਭਲਾ ਮੰਗੋ। ਤੇ ਇਹਨੂੰ ਕਹਿ ਵੀ ਕਿੱਦਾਂ ਉਂਗਲਾਂ ਤੇ ਨਚਾਇਆ ਸੀ ਸਾਨੂੰ ਤੇ ਕੀ ਕੁ ਪਾਪੜ ਵੇਲੇ।
ਡੈਡੀ ਜੀ, ਪਤਾ ਕੀ ਗੱਲ ਹੁੰਦੀ ਆ, ਜਦੋਂ ਬੰਦੇ ਤੇ ਮਾੜਾ ਟਾਈਮ ਆਉਂਦਾ ਨਾ, ਫਿਰ ਉਹਨੂੰ ਇਦਾਂ ਹੀ ਹੁੰਦੀ ਆ। ਉਹ ਕਦੀ ਜਣੇ ਖਣੇ ਅੱਗੇ ਝੁਕਦਾ ਹੀ ਝੁਕਦਾ ਵਾ। ਜਦੋਂ ਬੰਦਾ ਚੰਗਾ ਹੁੰਦਾ ਵਾ, ਉਦੋਂ ਵੇਖ ਲਓ, ਕਦੀ ਵੇਖਿਆ ਤੁਸੀਂ ਬੰਦੇ ਨੂੰ ਝੁਕਦਿਆਂ? ਆਪਣੇ ਤੋਂ ਮਾੜਾ ਬੰਦਾ ਹੋਵੇ ਨਾ, ਉਹਦੇ ਅੱਗੇ ਵੀ ਨਹੀਂ ਝੁਕਦਾ।
ਪੁੱਤ, ਤੇਰੀਆਂ ਗੱਲਾਂ ਸਾਰਿਆਂ ਨਾਲ ਮੈਂ ਸਹਿਮਤ ਹਾਂ, ਪਰ ਇਹਨੇ ਮਾਂ ਪੁੱਤਾਂ ਨੇ ਸਾਨੂੰ ਵੇਖ ਕਿਹੜੇ ਕਿਹੜੇ ਨਾਚ ਨਚਾਏ ਆ।
ਬੜਾ ਕੁਝ ਕੀਤਾ ਸੀ ਨਾ ਇਹਨੇ।
ਬਹੁਤ ਕੁਝ ਕੀਤਾ।
ਤੁਹਾਡੇ ਸਾਹਮਣੇ ਕੀ ਕੁਝ ਨਹੀਂ ਕੀਤਾ ਇਹਨੇ।
ਚਲੋ ਆਪਾਂ ਨੇ ਕੋਈ ਗੱਲ ਹੀ ਨਹੀਂ ਕੀਤੀ।
ਚਲੋ ਜੋਤੀ ਦੀ ਨੇ ਵੀ ਬੜਾ ਸਾਥ ਦਿੱਤਾ, ਅਸੀਂ ਬਥੇਰਾ ਕੁਛ ਕੀਤਾ। ਅੱਜ ਆਪਣੀ ਕਰਨੀ ਦੀ ਸਜ਼ਾ ਭੁਗਤਣ ਡਿਆ ਵਾ। ਚਲੋ ਛੱਡੋ ਸਾਰੀਆਂ ਗੱਲਾਂ, ਪਤਾ ਹੀ ਹੈ ਤੁਹਾਨੂੰ ਸਮਾਂ ਬੜਾ ਬਲਵਾਨ ਵਾ।
ਇਹਨੇ ਵੀ ਆਪਣੀ ਕਰਨੀ ਦੀ ਸਜ਼ਾ ਭੁਗਤੀ ਲਈ ਆ।
ਇੱਥੇ ਵੀ ਸਾਰਾ ਕੁਝ ਸੀਗਾ।
ਕੀ ਕੁਛ ਕਿਤੇ ਸ਼ਦਾ ਕੁੱਟਿਆ ਇਹਨੇ, ਹੈ ਕਿੱਥੇ ਪਿੰਡਾਂ ਦੇ ਵਿੱਚ ਗਲੀਆਂ 'ਚ ਤੁਰੀ ਫਿਰਦੀ ਸ਼ਦਾਈਆਂ ਵਾਂਗੂ। ਮਾਲਕ ਨੇ ਵੇਲਾ ਤਾਂ ਦਿਮਾਗ ਹੀ ਇਹਦਾ ਫੇਰ ਦਿੱਤਾ।
ਕੋਈ ਹਾਲ ਹੀ ਇਹਦਾ। ਤੇ ਮਹਾਰਾਜ ਨੇ ਫਿਰ ਦੇਣੀ ਤੇ ਹੈਗੀ ਸੀ ਨਾ ਸਜ਼ਾ, ਇਹੋ ਤੇ ਫਿਰ ਜ਼ਿੰਦਗੀ ਆ।
ਉਹ ਲੈਣੀਆਂ ਦੇਣੀਆਂ ਬੰਦਾ ਇੱਥੇ ਹੀ ਦੇ ਜਾਂਦਾ, ਅੱਗੇ ਨਹੀਂ ਕਿਸੇ ਨੇ ਵੇਖਿਆ ਜਾ ਕੇ।
ਬਸ ਉਹੀ ਤੇ ਗੱਲ ਆ ਨਾ।
ਸਿਆਣੇ ਕਹਿੰਦੇ ਆ ਨਾ, ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਰੱਬ ਮੱਤ ਮਾਰਦਾ। ਐਦਾਂ ਮੱਤ ਮਾਰੀ ਉਹ।
ਇਹ ਤਾਂ ਡੈਡੀ ਜੀ ਜ਼ਿੰਦਗੀ ਆ, ਇਸ ਉਹੀ ਕਦੀ ਕਿਸੇ ਮੋੜ ਤੇ ਜ਼ਿੰਦਗੀ ਆ ਜਾਂਦੀ ਆ, ਕਦੀ ਕਿਸੇ ਮੋੜ ਤੇ ਆ ਜਾਂਦੀ ਆ। ਜ਼ਿੰਦਗੀ ਦਾ ਕੋਈ ਪਤਾ ਨਹੀਂ ਲੱਗਦਾ। ਜੇ ਅਸੀਂ ਚੰਗੇ ਕੰਮ ਕਰਾਂਗੇ ਤਾਂ ਵੀ ਰੱਬ ਵੀ ਖੁਸ਼ ਹੁੰਦਾ ਵਾ, ਤੇ ਜੇ ਅਸੀਂ ਮਾੜੇ ਕੰਮ ਕਰਾਂਗੇ ਤਾਂ ਰੱਬ ਨੇ ਫਿਰ ਕਿੱਥੋਂ ਖੁਸ਼ ਹੋਣਾ ਵਾ।
ਇਹੀ ਗੱਲ ਆ ਪੁੱਤ, ਮੈਂ ਤਾਂ ਇੱਕੋ ਗੱਲ ਕਹਿਣਾ ਵਾਂ ਵੀ ਇਹ ਆ ਵੀ ਹਰ ਇੱਕ ਦਾ ਭਲਾ ਮੰਗੋ, ਜੇ ਕੋਈ ਗਰੀਬ ਆ ਤਾਂ ਉਹਨੂੰ ਦਾਨ ਦੇ ਦਿਓ, ਤੇ ਇਹ ਆ ਵੀ ਹਰ ਇੱਕ ਦੇ ਲਾਗੇ ਲੱਗੋ, ਕੂਹੋ ਬੋਲੋ, ਤੇ ਮਹਾਰਾਜ ਵੀ ਖੁਸ਼ ਤੇ ਨਾਲੇ ਆਂਢ ਗੁਆਂਢ ਖੁਸ਼ ਤੇ ਨਾਲੇ ਆਪਣਾ ਮਨ ਖੁਸ਼।
ਮਨਪ੍ਰੀਤ, ਤੂੰ ਕੀ ਸੋਚਣ ਡਈ ਆ?
ਮੈਂ ਤੇ ਉਹੀ ਸੋਚਣ ਡਈ ਆ ਵੀ ਦਿਨ ਜੇ ਚੰਗੇ ਲੰਘੇ ਆ ਤੇ ਆ ਮਾੜੇ ਆਏ, ਇਹ ਵੀ ਨਹੀਂ ਰਹਿਣੇ।
ਤੇਰੇ ਤੇ ਮਾੜੇ ਨਹੀਂ ਰਹਿਣ ਦਿੰਦੇ ਅਜੇ, ਤੇਰੇ ਸਿਰ ਤੇ ਤੇਰਾ ਪਿਓ, ਭਰਾ, ਭਰਜਾਈ ਤੇਰੇ ਸਾਰੇ ਅਸੀਂ ਨਾਲ ਆ ਤੇਰੇ।
ਇਹੋ ਜੀ ਮੇਰੇ ਪੁੱਤ ਨੇ ਕੋਈ ਗੱਲ ਨਹੀਂ ਸੋਚਣੀ ਚੰਗਾ। ਆਹ ਜਦੋਂ ਅਸੀਂ ਬੈਠੇ ਆ ਤੇਰੇ ਨਾਲ, ਕੋਈ ਗੱਲ ਨਹੀਂ।
ਡੈਡੀ, ਤੁਹਾਡੇ ਤੋਂ ਨਾ ਇੱਕ ਚੀਜ਼ ਮੰਗਣੀ ਆ ਮੈਂ।
ਪੁੱਤ ਮੰਗ, ਕੀ ਆਖ, ਕੀ ਲੈਣਾ?
ਡੈਡੀ, ਸਕੂਟੀ ਲੈ ਦਿਓ ਮੈਨੂੰ ਤੁਸੀਂ।
ਸਕੂਟਰੀ ਲੈ ਦਿੰਦੇ ਆ, ਇਹ ਕਿਹੜੀ ਗੱਲ ਕਰ ਦਿੱਤੀ ਪੁੱਤ?
ਡੈਡੀ, ਹੁਣ 100 ਜ਼ਰੂਰਤਾਂ ਵਾ ਮੈਨੂੰ ਆਪਣੀਆਂ ਵੀ, ਗਾਂਹ ਵੀ। ਹੁਣ ਜੋਤੀ ਦੀਦੀ ਨੂੰ ਵੀ ਕਿੱਥੇ ਕਿੱਥੇ ਧੁੰਦੇ ਫਿਰਿਆ ਕਰਾਂਗੇ ਨਾਲ ਆਪਾਂ, ਉਹਨੇ ਆਪਣੇ ਵੀ ਘਰ ਦਾ ਵੇਖਣਾ ਹੁੰਦਾ ਵਾ, ਤੇ ਏਦਾਂ ਮੈਨੂੰ ਕੋਲ ਸਕੂਟਰੀ ਹੋਊਗੀ, ਮੈਂ ਆਪਣੇ ਥਾਂ ਜਿੱਥੇ ਜਾਣਾ ਹੋਊਗਾ ਜਾਊਂਗੀ।
ਤੇ ਸਕੂਟਰੀ ਤੇ ਮੈਂ ਲੈ ਦਿੰਦਾ ਵਾਂ ਪੁੱਤ, ਪਰ ਇਹ ਆ ਵੀ ਤੇਰੀ ਚੱਲਣ ਡਈ ਆ ਦਵਾਈ, ਤੇ ਉਹ ਪੁੱਛ ਪੱਛ ਕੇ ਡਾਕਟਰ ਨੂੰ, ਨਰਸ ਨੂੰ, ਜਿਹਨੂੰ ਪੁੱਛ ਕੇ ਫੇਰ।
ਹਲੇ ਰੁਕ ਜਾ ਮਨਪ੍ਰੀਤ।
ਨਹੀਂ, ਬਾਅਦ ਚ ਮੈਂ ਤੇ ਜਾਊਂਗੀ।
ਹਲੇ ਰੁਕ ਜਾ। ਹਲੇ ਜਿੱਥੇ ਵੀ ਤੈਨੂੰ ਲੋੜ ਆ ਨਾ ਦਵਾਈ ਦਾਰੂ ਲੈਣ ਦੀ, ਮੈਂ ਹੈਗੀ ਆ ਤੇਰੇ ਨਾਲ ਜਾਣ ਨੂੰ, ਚੰਗਾ? ਬਾਅਦ ਵਿੱਚ ਆਪੇ ਲੈ ਦੇਣਗੇ ਤੈਨੂੰ ਸਕੂਟਰੀ।
ਨਹੀਂ ਨਹੀਂ, ਮੈਂ ਲੈ ਦਿੰਦਾ ਵਾਂ, ਉਹ ਨਹੀਂ ਕੋਈ ਗੱਲ, ਮੈਂ ਲਿਆਣ ਕੇ ਖੜੀ ਕਰ ਲਈ,
ਹਾਂ, ਕੋਈ ਗੱਲ
ਨਹੀਂ, ਅਜੇ ਤੇ ਨਹੀਂ।
ਪਰ ਇਹ ਆ ਵੀ ਜੇ ਕਿਤੇ ਜਾਣਾ ਵਾ ਕਿਤੇ ਵੀ ਪੁੱਛ ਪੱਛ ਕੇ ਜਾਣਾ ਵਾ ਨਰਸ ਨੂੰ, ਕਿਸੇ ਨੂੰ ਵੀ ਜਿਹਨੇ ਜਾਣਾ ਬਾਹਰ।
ਨਹੀਂ, ਕੋਈ ਗੱਲ ਨਹੀਂ ਡੈਡੀ ਜੀ, ਬਾਅਦ ਵਿੱਚ ਆ ਜਾਊਗੀ।
ਵੀ ਇਹ ਨਾ ਵੀ ਏਦਾਂ ਤੂੰ ਚਲੀ ਜਾਵੇਂ, ਚੰਗਾ?
ਨਹੀਂ, ਅਜੇ ਦੀ ਤੇ ਨਹੀਂ ਗੱਲ ਕਰਦੀ ਮੈਂ, ਬਾਅਦ ਦੀ ਕਰਦੀ ਆ। ਮੈਂ ਹੁਣੇ ਮੈਂ ਦੱਸ ਛੱਡਦੀ ਆ।
ਨਹੀਂ ਨਹੀਂ, ਕੋਈ ਨਹੀਂ, ਲੈ ਦਿੰਦਾ ਮੈਂ।
ਮੈਨੂੰ ਚਾਹੀਦੀ ਆ।
ਸਕੂਟਰੀ ਦੀ ਕਿਹੜੀ ਗੱਲ ਆ, ਉਹ ਵੀਰ ਇਹਦੇ ਨੂੰ ਕਿਹਾ ਤਾਂ ਉਹਨੇ ਲੈ ਦੇਣੀ ਯਾਰ ਰੱਖੜੀ ਤੇ
ਆਹ ਸਕੂਟਰੀ ਤੇ ਸ਼ਾਮ ਨੂੰ ਲਿਆ ਕੇ ਖੜੀ ਕਰ ਦਿੰਦੇ ਆ ਪੁੱਤ। ਹਾਂ, ਇਹ ਆ ਵੀ ਤੂੰ ਆਪਣਾ ਮਨ ਖੁਸ਼ ਰੱਖ।
ਤੂੰ ਹਾਂ, ਤੂੰ ਨਹੀਂ ਕਿਸੇ ਗੱਲ ਦੀ ਵੀ ਟੈਨਸ਼ਨ, ਤੂੰ ਟੈਨਸ਼ਨ ਲਈ ਤੇ ਬੱਚੇ ਤੇ ਉਹ ਅਸਰ ਜਾਣਾ।
ਕਿਹੜਾ ਫੁੱਲ ਲੈਣਾ ਮੈਡਮ ਤੁਸੀਂ?
ਫੁੱਲ ਤਾਂ ਸਾਰੇ ਹੀ ਸੋਹਣੇ ਨੇ।
ਹਾਂ, ਜ਼ਿਆਦਾ ਸੋਹਣਾ ਲੱਗਦਾ ਜੀ ਮੈਨੂੰ। ਵੈਸੇ ਇੱਕ ਗੱਲ ਕਹਾਂ ਜੀ?
ਹਾਂਜੀ।
ਤੁਹਾਨੂੰ ਫੁੱਲਾਂ ਦੀ ਕੀ ਲੋੜ ਹੈ? ਤੁਸੀਂ ਤਾਂ ਆਪ ਹੀ ਫੁੱਲਾਂ ਵਰਗੇ। ਓ ਰੁਕੋ, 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 ਇੱਧਰ।
ਯਾ, ਕੀ ਹੋ ਗਿਆ?
ਉਹ ਭਾਬੀ ਲੱਗਣ ਡਈ, ਇੱਥੇ ਖਲਾਰੋ।
ਆਹ ਕਿਹਦੇ ਨਾਲ ਲੱਗੀ ਆ?
ਤੁਸੀਂ ਵੀ ਕੀ ਮਜ਼ਾਕ ਕਰਦੇ ਹੋ। ਵੈਸੇ ਆਹ ਸੋਹਣੇ ਆ, ਸਹੀ ਕਿਹਾ ਤੁਸੀਂ।
ਇਹ ਕਰਦਾਂ ਜੀ ਪੈਕ?
ਹਾਂ।